ਕਰ ਦਿਓ ਤੇ ਇਹਨਾਂ ਤੋਂ ਆਪਾਂ ਕੋਈ ਕਰ ਭਰਨ ਦੀ ਲੋੜ ਨਹੀਂ, ਤੁਹਾਨੂੰ ਟੈਕਸ ਭਰਨ ਦੀ ਲੋੜ ਨਹੀਂ, ਤੁਸੀਂ ਬਸ ਬਣਦਾ ਸਰਦਾ ਗੁਰੂ ਘਰਾਂ ਨੂੰ ਸਾਨੂੰ ਤੁਸੀਂ ਦੁੱਧ, ਦਹੀਂ, ਰਸਤ ਜੋ ਵੀ ਹੁੰਦਾ ਵਾ ਉਹ ਦੇਣਾ, ਬਾਕੀ ਸਭ ਕੁਝ ਤੁਹਾਡਾ। ਉਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਤਾਰਾਂ ਸੌ ਦਸ ਈਸਵੀ ਵਿੱਚ ਤੁਹਾਨੂੰ ਇਹਨਾਂ ਜ਼ਮੀਨਾਂ ਦਾ ਮਾਲਕ ਬਣਾਇਆ ਸੀ, ਉਦੋਂ ਤੁਹਾਡੀ ਮਾਲਕੀ ਬਣੀ ਸੀ। ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਪਤਾ ਹੀ ਆ, ਜਦੋਂ ਸਤਾਰਾਂ ਸੌ ਦਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਵੀ ਪੂਰਾ ਮੁਗਲਾਂ ਨੇ ਜਿਹੜਾ ਜ਼ੋਰ ਜਮਾਇਸ਼ ਕੀਤੀ, ਫਿਰ ਉਹਨਾਂ ਨੂੰ ਘੇਰਾ ਪਾ ਕੇ ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਦੀ ਚੜ੍ਹਤ ਬਣਦੀ ਜਾਂਦੀ ਆ, ਤੇ ਕਿਲ੍ਹੇ ਦੇ ਵਿੱਚ ਘੇਰ ਕੇ ਕੈਦ ਕੀਤਾ ਤੇ ਸੱਤ ਮਹੀਨੇ ਮੁਕਾਬਲਾ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਦਾ ਉੱਥੇ ਕੀਤਾ ਸੀ। ਤੇ ਅੰਤ ਦੇ ਵਿੱਚ ਜਦੋਂ ਮੁਗਲਾਂ ਨੂੰ ਪਤਾ ਲੱਗਾ ਕਿ ਦਾਲ ਨਹੀਂ ਗਲਣੀ, ਫਿਰ ਉਹਨਾਂ ਨੇ ਵਰਗਲਾਉਣ ਦੀ ਕੋਸ਼ਿਸ਼ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਚਿੱਠੀ ਲਿਖੀ ਅੰਦਰ, ਉਹਨਾਂ ਕਿਹਾ ਕਿ ਤੁਸੀਂ ਸਾਡੇ ਨਾਲ ਸਹਿਮਤੀ ਕਰਕੇ ਬਾਹਰ ਆ ਜਾਓ, ਅਸੀਂ ਤੁਹਾਨੂੰ ਤੁਹਾਡੇ ਜੋਗੀ ਜਗੀਰ ਵੀ ਛੱਡ ਦਾਂਗੇ ਤੇ ਤੁਹਾਡੀ ਮਤਲਬ ਆਜ਼ਾਦੀ ਵੀ ਦੇਵਾਂਗੇ ਜੋ ਤੁਸੀਂ ਮੰਨਦੇ ਹੋ। ਉਹ ਤੇ ਫਿਰ ਬਾਬਾ ਵਿਨੋਦ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਕੁਝ ਅਣਬਣ ਵੀ ਹੋਈ। ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਬਾਹਰ ਜਾਣ ਦਾ ਫਾਇਦਾ ਕੋਈ ਨਹੀਂ, ਇਹ ਝੂਠੀਆਂ ਸਹੁੰਆਂ ਖਾ ਰਹੇ ਆ, ਇਹਨਾਂ ਆਪਾਂ ਨੂੰ ਉੱਥੋਂ ਗ੍ਰਿਫਤਾਰ ਕਰ ਲੈਣਾ। ਪਰ ਬਾਬਾ ਵਿਨੋਦ ਸਿੰਘ ਨੇ ਆਖਿਆ ਕਿ ਆਪਾਂ ਨੂੰ ਜਾਣਾ ਚਾਹੀਦਾ। ਫਿਰ ਜਦੋਂ ਹੀ ਉਹਨਾਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹਿਆ ਸੀ ਤੇ ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਸੇ ਵੇਲੇ ਉਹਨਾਂ ਗ੍ਰਿਫਤਾਰ ਕਰ ਲਿਆ ਤੇ ਸੈਂਕੜੇ ਸਿੰਘ ਆਪਣੇ ਉਹਨਾਂ ਦੀਆਂ ਧੌਣਾਂ ਲਾਹਤੀਆਂ, ਵੱਢ ਟੁੱਕ ਪੂਰੀ ਹੋਈ ਤੇ ਉਹਨਾਂ ਦੇ ਸਿਰ ਆ ਜਿਹੜੇ ਉਹ ਨੇਜਿਆਂ ਤੇ ਟੰਗ ਲਏ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੰਜੀਰਾਂ ਮਾਰ ਕੇ ਹਾਥੀ ਦੇ ਉੱਤੇ ਬਹਾ ਲਿਆ ਤੇ ਲੈ ਕੇ ਉਹ ਲਾਹੌਰ ਵੱਲ ਨੂੰ ਤੁਰ ਪਏ ਆ। ਤੇ ਬੰਦਾ ਸਿੰਘ ਬਹਾਦਰ ਦਾ ਖੌਫ ਇੰਨਾ ਸੀ ਕਿ ਦੋ ਸਿਪਾਹੀ ਉਹਦੇ ਨਾਲ ਉਹਨਾਂ ਜ਼ਬਰਦਸਤੀ ਸੰਗਲਾਂ ਦੇ ਨਾਲ ਬੰਨ੍ਹਤੇ ਸੀ। ਬੰਨ੍ਹ ਤਾਂ ਦਿੱਤੇ ਕਿ ਉਹ ਆਂਹਦੇ ਸੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੈ ਸ਼ਕਤੀਸ਼ਾਲੀ ਬੜਾ, ਆਪਦੇ ਜਿਹੜੇ ਉਹ ਕਹਿੰਦੇ ਕਿ ਜਾਦੂਗਰ ਹੈ, ਇਹਨੇ ਚਾਹਵੇ ਤੇ ਹਾਥੀ ਨਾਲ ਹੀ ਲੈ ਕੇ ਅਸਮਾਨ ਨੂੰ ਉੱਡ ਸਕਦਾ ਵਾ। ਤੇ ਉਹ ਜਿਹੜੇ ਫ- ਜਿਨ੍ਹਾਂ ਉਹਨਾਂ ਨੂੰ ਆਖਿਆ ਸਿਪਾਹੀਆਂ ਨੂੰ ਵੀ ਤੁਸੀਂ ਨਾਲ ਖੜੋ, ਆਂਹਦੇ ਅਸੀਂ ਨਹੀਂ ਖੜਨਾ। ਉਹਨਾਂ ਜ਼ਬਰਦਸਤੀ ਨਾਲ ਸੰਗਲਾਂ ਨਾਲ ਬੰਨ੍ਹ ਤੇ ਵੀ ਜੇ ਲੈ ਕੇ ਉੱਡਦਾ ਵਾ ਤੇ ਤੁਸੀਂ ਇਹਨੂੰ ਉਦੋਂ ਹੀ ਇਹਦੇ ਤੇ ਵਾਰ ਕਰਨੇ ਆ, ਮਾਰਨਾ ਨਹੀਂ ਤੇ ਤੁਹਾਨੂੰ ਇਹ ਮਾਰੂਗਾ। ਤੇ ਲੈ ਕੇ ਉਧਰ ਨੂੰ ਤੁਰ ਪਏ ਆ। ਦੋ ਸੌ ਕੁ ਸਿੰਘ ਉਹਨਾਂ ਨਾਲ ਹੀ ਜਿਹੜਾ ਮਤਲਬ ਕਿ ਫੜ ਕੇ ਖੜਿਆ ਜਾਂ ਜਿਨ੍ਹਾਂ ਦੇ ਸਿਰ ਵੱਢੇ ਨੇਜਿਆਂ ਤੇ ਟੰਗੇ, ਤੇ ਜਿਹੜੇ ਥੱਲੇ ਵਾਲੇ ਅਹਿਲਕਾਰ ਸੀ ਜ਼ਕਰੀਆ ਖਾਂ ਸੀ ਨਾਲ, ਉਹਨੇ ਸੋਚਿਆ ਵੀ ਦਿੱਲੀ ਦਰਬਾਰ 'ਚ ਪੇਸ਼ ਕਰਨਾ ਤੇ ਦੋ ਸੌ ਬੰਦਾ ਨਾਲ ਲੈ ਕੇ ਗਿਆ ਤੇ ਬੇਇੱਜ਼ਤੀ ਬੜੀ ਆ। ਉਹਨਾਂ ਕਹਿਣਾ ਦੋ ਸੌ ਬੰਦੇ ਨੇ ਤੁਹਾਨੂੰ ਡੱਕ ਛੱਡਿਆ, ਇੰਨਾ ਚਿਰ ਕਿੰਨੇ ਸਿਰੜੀ ਹੋਣਗੇ। ਉਹਨੇ ਫਿਰ ਪਿੰਡਾਂ 'ਚ ਹੋਕਾ ਦਵਾਤਾ ਵੀ ਜਿਹੜਾ ਵੀ ਕੋਈ ਸਿੱਖ ਵੱਜਦਾ, ਭਾਵੇਂ ਉਹਦਾ ਕੋਈ ਸਿੱਖੀ ਨਾਲ ਸੰਬੰਧ ਆ ਚਾਹੇ ਕੋਈ ਨਹੀਂ, ਭਾਵੇਂ ਉਹ ਕੋਈ ਸੰਘਰਸ਼ 'ਚ ਕਿਤੇ ਗਿਆ ਸੀ ਭਾਵੇਂ ਨਹੀਂ ਗਿਆ ਸੀ, ਉਹਨਾਂ ਨੂੰ ਫੜ ਫੜ ਕੇ ਉਹਨਾਂ ਨੇ ਜਿਹੜੇ ਬਾਰਾਂ ਤੋਂ ਵੀਹ ਸਾਲ ਤੱਕ ਦੇ ਨੌਜਵਾਨ ਸੀ ਉਹਨਾਂ ਦੇ ਵੱਢ ਵੱਢ ਕੇ ਸਿਰ ਕਲਮ ਕਰਤੇ ਤੇ ਨੇਜਿਆਂ ਤੇ ਟੰਗ ਲਏ ਵੀ ਆਹ ਵੇਖੋ ਜਿਹੜੇ ਨੌਜਵਾਨਾਂ ਨੂੰ ਭੜਕਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਨਾਰ ਲਾਇਆ ਸੀ, ਉਹ ਵੀ ਅਸੀਂ ਫੜ ਕੇ ਉਹਨਾਂ ਦੇ ਸਿਰ ਕਲਮ ਕਰਕੇ ਲੈ ਆਏ ਆ। ਤੇ ਕੁਝ ਉਹਨਾਂ ਨੇ ਉਤਰਾ ਬੰਦੀ ਬਣਾ ਕੇ ਲਗਭਗ ਕੋਈ ਸਾਢੇ ਕੁ ਸੱਤ ਸੌ ਬੰਦੇ ਦਾ ਕਾਫਲਾ ਬਣਾ ਕੇ ਬੰਦੀ ਬਣਾਏ ਤੇ ਜਿਨ੍ਹਾਂ ਦੇ ਸਿਰ ਨੇਜਿਆਂ ਤੇ ਟੰਗੇ ਸੀ ਉਹਨਾਂ ਨੂੰ ਲੈ ਕੇ ਨਾਲ ਉਹ ਤੁਰ ਪਿਆ ਦਿੱਲੀ ਦੇ ਕਿਲ੍ਹੇ ਵੱਲ ਨੂੰ।
ਜਦੋਂ ਦਿੱਲੀ ਉਹਨਾਂ ਨੂੰ ਖਬਰ ਮਿਲੀ ਆ ਦਿੱਲੀ ਦਰਬਾਰ ਦੇ ਵਿੱਚ ਕਿ ਬਾਬਾ ਬੰਦਾ ਸਿੰਘ ਬਹਾਦਰ ਫੜ ਲਿਆ ਵਾ, ਉਹ ਬੜੇ ਖੁਸ਼ ਹੋਏ। ਤੇ ਸਾਰਾ ਦਿੱਲੀ ਦਾ ਇਤਿਹਾਸਕਾਰ ਦੱਸਦਾ ਵਾ ਕਿ ਸਾਰੀ ਦਿੱਲੀ ਨੇ ਕੋਠਿਆਂ ਤੇ ਚੜ੍ਹ ਕੇ ਵੇਖਿਆ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਲੈ ਕੇ ਜਿਹੜਾ ਨਾਲ ਆ ਰਹੇ ਆ, ਤੇ ਹਾਥੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਬਿਠਾਇਆ ਸੀ, ਜਿਹਨੇ ਤੁਹਾਨੂੰ ਜ਼ਮੀਨਾਂ ਦਾ ਵਾਰਸ ਬਣਾਇਆ, ਜਿਹੜੀ ਇਹ ਜ਼ਮੀਨਾਂ ਦੀ ਲੜਾਈ ਚੱਲ ਰਹੀ ਆ। ਤੇ ਨਾਲ ਜਿਹੜੇ ਉਹ ਸਿੰਘ ਉਹਨਾਂ ਨੂੰ ਲੈ ਕੇ ਜਾ ਰਹੇ ਸੀ। ਤੇ ਜਦੋਂ ਦਿੱਲੀ ਪਹੁੰਚੇ ਆ, ਉਹਨਾਂ ਸਾਰੇ ਸਿੰਘਾਂ ਨੂੰ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮੁਗਲਾਂ ਨੇ ਕਿਹਾ ਸੀ ਇਸਲਾਮ ਕਬੂਲ ਕਰ ਲਓ ਤੇ ਤੁਹਾਨੂੰ ਜਿਹੜੀ ਅਸੀਂ ਇਹ ਛੁਟਕਾਰਾ ਦੇ ਦਿੰਨੇ ਆ। ਤੇ ਸਿੰਘਾਂ ਨੇ ਵੀ ਆਖਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ, ਅਸੀਂ ਇਸਲਾਮ ਨਹੀਂ ਕਬੂਲ ਕਰਨੀ, ਇਹ ਤਾਂ ਛੋਟੇ ਛੋਟੇ ਸਾਹਿਬਜ਼ਾਦੇ ਨੇ ਨਹੀਂ ਕੀਤੀ, ਅਸੀਂ ਇਸਲਾਮ ਨਹੀਂ ਕਬੂਲ ਕਰਨੀ, ਸਾਨੂੰ ਆਪਣੀ ਮੌਤ ਮਨਜ਼ੂਰ ਆ। ਤੇ ਫਿਰ ਪੰਜ ਤੇ ਛੇ ਮਾਰਚ, ਕੋਈ ਲਗਭਗ ਸਤਾਰਾਂ ਸੌ ਸਤਾਰਾਂ ਦੀ ਗੱਲ ਹੈ, ਪੰਜ ਤੇ ਛੇ ਮਾਰਚ ਨੂੰ ਕੰਮ ਉੱਥੇ ਸ਼ਹੀਦੀਆਂ ਦਾ ਸ਼ੁਰੂ ਹੋਇਆ ਸੀ। ਸੌ ਸੌ ਬੰਦੇ ਦਾ ਰੋਜ਼ ਸਿਰ ਕਲਮ ਕਰਦੇ ਸੀ ਤੇ ਜਦੋਂ ਇੱਕ ਦਾ ਸਿਰ ਕਲਮ ਕਰਨ ਲੱਗੇ ਤੇ ਦੂਜਾ ਅੱਗੋਂ ਵੱਧ ਵੱਧ ਕੇ ਪੈਂਦਾ ਸੀ। ਪੰਜ ਤੇ ਛੇ ਮਾਰਚ ਨੂੰ ਉਹਨਾਂ ਦੋ ਸੌ ਬੰਦੇ ਦਾ ਸਿਰ ਕਲਮ ਕਰਤਾ। ਤੇ ਦਿੱਲੀ ਜਦੋਂ ਰਿਪੋਰਟ ਦਿੱਤੀ ਨਾ, ਤੇ ਦਿੱਲੀ ਦਾ ਰਾਜਾ ਭੜਕ ਉੱਠਿਆ ਵੀ ਦੋ ਸੌ ਬੰਦੇ ਦਾ ਸਿਰ ਵੱਢਤਾ ਹੋਵੇ ਤੇ ਇੱਕ ਵੀ ਬੰਦਾ ਨਾ ਵਿੱਚ ਹੋਵੇ ਜਿਹਨੇ ਆਖਿਆ ਹੋਵੇ ਮੈਂ ਮੌਤ ਆਪਦੀ, ਜਿਹਨੇ ਇਹ ਨਾ ਕਿਹਾ ਹੋਵੇ ਮੈਨੂੰ ਜ਼ਿੰਦਗੀ ਦੀ ਭੀਖ ਦੇ ਦਿਓ, ਜਿਹਨੇ ਆਪਦੀ ਜ਼ਿੰਦਗੀ ਨਾ ਮੰਗੀ ਹੋਵੇ। ਉਹਨੇ ਕਿਹਾ ਮੈਂ ਆਪ ਆ ਕੇ ਅੱਖੀਂ ਵੇਖਾਂਗਾ। ਜਦੋਂ ਮਹਾਰਾਜਾ ਬਾਦਸ਼ਾਹ ਦਿੱਲੀ ਤੋਂ ਆਇਆ, ਉਹਨੇ ਆ ਕੇ ਦੋ ਰੋਟੀਆਂ ਲਈ ਆਇਆ ਤੇ ਲਿਆ ਕੇ ਜਿਹੜੇ ਬੰਦ ਕੀਤੇ ਹੋਏ ਸੀ ਉਹਨਾਂ ਸਿੰਘਾਂ ਦੇ ਅੱਗੇ ਸੁੱਟੀਆਂ, ਇੱਕ ਬਜ਼ੁਰਗ ਦੇ ਅੱਗੇ ਦੋ ਰੋਟੀਆਂ ਸੁੱਟੀਆਂ, ਉਹਨੇ ਚੁੱਕ ਕੇ ਪੱਚੀ ਕੁ ਸਾਲਾਂ ਦੇ ਨੌਜਵਾਨ ਨੂੰ ਫੜਾਤੀਆਂ ਤੇ ਪੱਚੀਆਂ ਸਾਲਾਂ ਦੇ ਨੇ ਗਾਂਹ ਪੰਦਰਾਂ ਸਾਲਾਂ ਦੇ ਨੌਜਵਾਨ ਨੂੰ ਫੜਾਤੀਆਂ। ਤੇ ਉਹ ਪੰਦਰਾਂ ਸਾਲਾਂ ਦੇ ਨੌਜਵਾਨ ਨੇ ਫੇਰ ਲਿਆ ਕੇ ਉਸ ਬਜ਼ੁਰਗ ਨੂੰ ਖਵਾ ਫੜਾਤੀਆਂ ਵੀ ਤੁਸੀਂ ਖਾਓ, ਅਸੀਂ ਕੋਈ ਗੱਲ ਨਹੀਂ ਗੁਜ਼ਾਰਾ ਕਰ ਲਾਂਗੇ। ਬਜ਼ੁਰਗ ਨੇ ਵਗਾ ਕੇ ਮੂੰਹ ਤੇ ਮਾਰੀਆਂ ਬਾਦਸ਼ਾਹ ਦੇ। ਉਹਨੇ ਕਿਹਾ ਤੂੰ ਸਾਨੂੰ ਰੋਟੀਆਂ ਦੇ ਕੇ ਖਰੀਦਣਾ ਚਾਹਣਾ, ਸਾਡਾ ਇਮਾਨ ਨਹੀਂ ਡੋਲਣ ਵਾਲਾ। ਤੇ ਬਾਦਸ਼ਾਹ ਅੱਗ ਬਬੂਲਾ ਹੋ ਗਿਆ ਤੇ ਜਾ ਕੇ ਉਹਨੇ ਹੁਕਮ ਦੇ ਦਿੱਤਾ ਵੀ ਸਾਰਿਆਂ ਦੇ ਸਿਰ ਕਲਮ ਕਰ ਦਿਓ, ਸਾਰਿਆਂ ਨੂੰ ਮੌਤ। ਤੇ ਫਿਰ ਉਹਨਾਂ ਸਾਰਿਆਂ ਨੂੰ ਵਾਰੀ-ਵਾਰੀ ਸੌ ਸੌ ਸਿੰਘਾਂ ਦਾ ਜਥਾ ਕਰਕੇ ਏਦਾਂ ਮਤਲਬ ਉਹਨਾਂ ਸਿਰ ਕਲਮ ਕਰਕੇ ਸ਼ਹੀਦੀਆਂ ਦਿੱਤੀਆਂ। ਤੇ ਫਿਰ ਵਾਰੀ ਆ ਗਈ ਬਾਬਾ ਬੰਦਾ ਸਿੰਘ ਬਹਾਦਰ ਦੀ। ਬਾਬਾ ਬੰਦਾ ਸਿੰਘ ਬਹਾਦਰ ਦੀ ਜਦੋਂ ਵਾਰੀ ਆਈ ਤਾਂ ਉਹਨੂੰ ਕਿਲ੍ਹੇ ਦੇ ਵਿੱਚੋਂ ਕੱਢ ਕੇ ਲਿਆਂਦਾ, ਉਹਨੂੰ ਅੱਡ ਜਿਹੜਾ ਬੰਦ ਕੀਤਾ ਸੀ ਤੇ ਕਿਲ੍ਹੇ ਚੋਂ ਕੱਢ ਕੇ ਲਿਆਏ। ਤੇ ਚਾਰ ਸਾਲ ਦਾ ਪੁੱਤਰ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਜਿਹਦਾ ਨਾਂ ਸੀ ਅਜੇ ਸਿੰਘ। ਚਾਰ ਸਾਲ ਦਾ ਬੱਚਾ, ਤੁਸੀਂ ਹਿਸਾਬ ਲਾ ਲਓ ਕਿੱਡਾ ਕੁ ਹੋਊਗਾ। ਬਾਬਾ ਬੰਦਾ ਸਿੰਘ ਬਹਾਦਰ ਦਾ ਚਾਰ ਸਾਲ ਦਾ ਪੁੱਤਰ ਅਜੇ ਸਿੰਘ, ਤੇ ਲਿਆ ਕੇ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਉਹਨਾਂ ਪੱਟਾਂ ਤੇ ਬਿਠਾਤਾ। ਉਹਨੂੰ ਆਂਦੇ ਵੀ ਇਹ ਤੇਰੇ ਬੱਚੇ ਦੀ ਮੌਤ ਵੀ ਤੇਰੇ ਤੋਂ ਪਹਿਲਾਂ ਹੋਣੀ ਆ, ਤੂੰ ਬੜਾ ਬਹਾਦਰ ਗਿਣਦਾ ਆਪਦੇ ਆਪ ਨੂੰ, ਕਹਿੰਦਾ ਮੈਂ ਬੰਦਾ ਸਿੰਘ ਬਹਾਦਰ ਆ ਤੇ ਕੁਛ ਵੀ ਕਰ ਸਕਦਾ, ਤੁਸੀਂ ਇਸਲਾਮ ਕਬੂਲ ਨਹੀਂ ਕਰਦੇ, ਸਿੱਖੀ ਲਈ ਤੁਸੀਂ ਆਂਦੇ ਅਸੀਂ ਮਰਨ ਲਈ ਤਿਆਰ ਆ, ਤਾਂ ਆਹ ਆਪਦੇ ਪੁੱਤਰ ਨੂੰ ਆਪਦੇ ਹੱਥੀਂ ਮਾਰ ਕੇ ਵਿਖਾ। ਉਹਨੇ ਕਿਹਾ ਅਸੀਂ ਬੱਚਿਆਂ ਤੇ, ਬੀਬੀਆਂ ਤੇ ਤੇ ਨਿਹੱਥਿਆਂ ਤੇ ਵਾਰ ਨਹੀਂ ਕਰਦੇ, ਇਸ ਬੱਚੇ ਦੀ ਥਾਂ ਤੇ ਭਾਵੇਂ ਮੇਰੀ ਪੱਟਾਂ ਦੇ ਉੱਤੇ ਮੇਰੀ ਗੋਦੀ ਦੇ ਵਿੱਚ ਦੁਸ਼ਮਣ ਦਾ ਬੱਚਾ ਵੀ ਹੁੰਦਾ, ਅਸੀਂ ਉਹਦੇ ਤੇ ਕਦੇ ਵਾਰ ਨਹੀਂ ਕਰਦੇ, ਇਹ ਕੰਮ ਤੁਹਾਡਾ ਏ। ਜਲਾਦ ਨੇ ਉਹ ਚਾਰ ਸਾਲ ਦੇ ਬੱਚੇ ਨੂੰ ਫੜ ਕੇ ਤਾਂਹ ਚੁੱਕ ਕੇ ਸਿੱਧਾ ਉਹਦੀ ਹਿੱਕ ਦੇ ਵਿੱਚ ਖੰਜਰ ਮਾਰਿਆ ਤੇ ਖਿੱਚ ਕੇ ਪੱਟਾਂ ਤੱਕ ਲੈ ਆ ਪਾੜ ਕੇ।
ਖਿੱਚ ਕੇ ਪਾੜ ਕੇ ਪੱਟਾਂ ਤੱਕ ਲੈ ਆ ਤੇ ਬੱਚੇ ਦੀਆਂ ਚੀਕਾਂ ਨਿਕਲ ਗਈਆਂ। ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਪੁੱਤਰ ਸੀ ਅਜੇ ਸਿੰਘ, ਤੇ ਉਹਦੇ ਫਿਰ ਵਿੱਚੋਂ ਹਿੱਕ ਦੇ ਵਿੱਚੋਂ ਮੰਨ ਲਓ ਜਿਹੜਾ ਛਾਤੀ ਪਾੜੀ ਪੱਟਾਂ ਤੱਕ ਲੈਣ ਦਾ ਖੰਜਰ, ਖੂਨ ਨਿਕਲਿਆ, ਉਹ ਛੱਟੇ ਬਾਬਾ ਦੀਪ ਸਿੰਘ ਦੇ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਤੇ ਮਾਰੇ, ਤੇ ਜਿਹੜਾ ਦਿਲ ਕੱਢ ਗਏ ਸੀ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਨੂੰ ਲਾਇਆ ਤੇ ਆਂਦਰਾਂ ਉਹਦੇ ਜਿਹੜੀਆਂ ਸੀ ਉਹ ਗਲ 'ਚ ਪਾਤੀਆਂ। ਪਰ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਡੋਲਿਆ, ਉਹ ਆਪਦਾ ਚੌਂਕੜਾ ਮਾਰ ਕੇ ਸਮਾਧੀ ਲਾ ਕੇ ਜਿਹੜਾ ਸਤਿਗੁਰ ਦੇ ਚਰਨਾਂ ਵਿੱਚ ਲੀਨ ਆ। ਤੇ ਜੋ ਵੀ ਭਾਣਾ ਵਰਤ ਰਿਹਾ ਸੀ, ਇਹ ਕਹਿਣ ਨੂੰ ਬੜਾ ਸੌਖਾ, ਬੜੀ ਵੱਡੀ ਗੱਲ ਹੁੰਦੀ ਆ ਕਿ ਚਾਰ ਸਾਲ ਦੇ ਕਿਸੇ ਆਪਣੇ ਵੀ ਹੋਵੇ ਬੰਦਾ, ਕੋਈ ਚਾਰ ਸਾਲ ਦੇ ਪੁੱਤਰ ਨੂੰ ਕੋਈ ਸਾਹਮਣੇ ਜਿਉਂਦੇ ਨੂੰ ਪਾੜ ਕੇ ਤੇ ਆਂਦਰਾਂ ਕੱਢ ਕੇ ਗਲ 'ਚ ਆਪਣੇ ਪਾ ਦੇ ਤੇ ਮੂੰਹ ਨੂੰ ਲਾਵੇ ਆਪਣੇ ਦਿਲ ਤੇ ਛੱਟੇ ਮਾਰੇ ਲਹੂ ਦੇ ਅੱਖਾਂ ਦੇ, ਇਹ ਤਾਂ ਫਿਰ ਉਹ ਵਕਤ ਜਾਂ ਪਰਮਾਤਮਾ ਹੀ ਜਾਣਦਾ ਕਿ ਕੀ ਹੋਊਗਾ। ਤੇ ਇਸ ਤਰ੍ਹਾਂ ਉਸ ਬੱਚੇ ਦੀ ਸ਼ਹੀਦੀ ਹੋਈ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰੀ ਆ ਗਈ। ਉਹਨਾਂ ਸਭ ਤੋਂ ਪਹਿਲਾਂ ਇੱਕ ਸੀਖ ਲਿਆ ਕੇ ਸੱਜੀ ਅੱਖ 'ਚ ਬਾਬਾ ਬੰਦਾ ਸਿੰਘ ਬਹਾਦਰ ਦੇ ਮਾਰੀ ਤੇ ਵਿੱਚ ਹੀ ਰੱਖੀ ਤੇ ਲਹੂ ਦੀਆਂ ਘਰਾਲਾਂ ਵਗ ਪਈਆਂ। ਇਹ ਤੁਸੀਂ ਮਹਿਸੂਸ ਕਰਕੇ ਵੇਖੋ ਵੀ ਅੱਖ ਦੇ ਵਿੱਚ ਕੋਈ ਤਿੱਖੀ ਚੀਜ਼ ਮਾਰੇ। ਤੇ ਦੂਜੀ ਜਦੋਂ ਉਹਨਾਂ ਖੰਜਰ ਲਿਆਂਦਾ, ਉਹ ਲਿਆਂਦੀ ਸੀਖ, ਉਹ ਲਿਆ ਕੇ ਖੱਬੀ ਅੱਖ 'ਚ ਮਾਰੀ। ਦੋਵਾਂ ਅੱਖਾਂ ਦੇ ਵਿੱਚ ਮਾਰ ਕੇ ਅੱਖਾਂ ਜਿਹੜੀਆਂ ਬਾਹਰ ਕੱਢਤੀਆਂ, ਅੰਦਰ ਆਈਆਂ, ਲਹੂ ਵਗ ਉੱਠਿਆ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਸੱਜਾ ਪੈਰ ਵੱਢਿਆ ਉਹਨਾਂ ਨੇ। ਸੱਜਾ ਪੈਰ ਵੱਢਣ ਤੋਂ ਬਾਅਦ ਫਿਰ ਖੱਬਾ ਪੈਰ ਵੱਢਿਆ। ਖੱਬਾ ਪੈਰ ਵੱਢਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਹੱਥ ਜੋੜ ਕੇ ਪਰਮਾਤਮਾ ਦੀ ਭਗਤੀ 'ਚ ਲੀਨ ਸੀ। ਉਹਨਾਂ ਮਾਰ ਕੇ ਖੁਆਰ ਕਿਰਪਾਨ ਦੇ ਨਾਲ ਦੋਵੇਂ ਹੱਥ ਵੱਢਤੇ। ਇਸ ਤਰ੍ਹਾਂ ਕਰਕੇ ਲਗਭਗ ਸੌ ਤੋਂ ਵੱਧ ਟੋਟੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਰੀਰ ਦੇ ਕੀਤੇ ਸੀ। ਉਹਨਾਂ ਸ਼ਹੀਦੀ ਪਾਈ ਸੀ, ਇਸਲਾਮ ਨਹੀਂ ਮੰਨਿਆ, ਉਹਨਾਂ ਸਿੱਖੀ ਸਿਦਕ ਨੂੰ ਮੰਨਿਆ। ਇਹ ਸਾਡੇ ਯੋਧੇ ਹੋਏ ਆ ਤੇ ਉਹਨਾਂ ਯੋਧਿਆਂ ਨੇ ਤੁਹਾਨੂੰ ਇਹ ਜ਼ਮੀਨਾਂ ਦਾ ਮਾਲਕ ਬਣਾਇਆ ਸੀ ਉਹਨਾਂ ਮੁਗਲਾਂ ਕੋਲੋਂ ਲੈ ਕੇ। ਉਦੋਂ ਉਹ ਮੁਗਲ ਸੀ, ਹੁਣ ਇਹ ਲਾ ਲਓ ਮੁਗਲ ਹੈ। ਇਹ ਵੀ ਚਾਹੁੰਦੇ ਆ ਵੀ ਅਸੀਂ ਉਤਰੇ ਜ਼ਮੀਨਾਂ ਦੇ ਕਾਬਜ਼ ਹੋਈਏ ਤੇ ਇਹਨਾਂ ਦੇ ਕੋਲੋਂ ਅਸੀਂ ਸਾਰਾ ਕੁਝ ਲੈ ਜਾਈਏ, ਇਹਨਾਂ ਨੂੰ ਬਣਦਾ ਬਣਾਉਂਦਾ ਛੱਡੀਏ। ਸਾਡਾ ਇਤਿਹਾਸ ਬੜਾ ਪੜ੍ਹਨ ਵਾਲਾ, ਬੜਾ ਸ਼ਾਨਾਮਤੀ ਇਤਿਹਾਸ ਆ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਤੁਹਾਨੂੰ ਮੈਂ ਥੋੜ੍ਹੀ ਜਿਹੀ ਗੱਲ ਸੁਣਾਈ ਆ, ਕਿਉਂਕਿ ਪਹਿਲਾਂ ਵੀ ਸੁਣਾ ਕੇ ਗਿਆ ਸੀ, ਮੇਰੇ ਵੀ ਮਨ 'ਚ ਆ ਗਈ। ਚਲੋ ਜਿੰਨਾ ਕੁ ਮੈਨੂੰ ਪਤਾ ਹੋ ਸਕਦਾ ਕੁਝ ਮੈਂ ਗਲਤ ਵੀ ਵਿੱਚੋਂ ਦੱਸ ਗਿਆ ਵਾਂ, ਪਰ ਜਿੰਨਾ ਕੁ ਮੈਨੂੰ ਪਤਾ ਸੀ ਤੁਹਾਨੂੰ ਮੈਂ ਸੁਣਾਇਆ ਵਾਂ ਵੀ ਇਹ ਸਾਡੀਆਂ ਜ਼ਮੀਨਾਂ ਦਾ ਇਹ ਇਤਿਹਾਸ ਆ ਵੀ ਜ਼ਮੀਨਾਂ ਸਾਡੇ ਨਾਂ ਕਿਵੇਂ ਆਈਆਂ ਸੀ। ਇਹ ਸਿੱਖ ਰਾਜ ਦੇ ਵਿੱਚ ਆਈਆਂ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਕਿਹਾ ਸੀ ਵੀ ਜਿਹੜੇ ਤੁਸੀਂ ਛੱਟੇ ਮਾਰੇ ਆ ਮੇਰੇ ਉੱਤੇ ਲਹੂ ਦੇ, ਇਹ ਤੁਸੀਂ ਸਮਝੋ ਅਤਰ ਮੇਰੇ ਉੱਤੇ ਛਿੜਕਤਾ ਵਾ, ਤੇ ਜਿਹੜਾ ਤੁਸੀਂ ਮੇਰੇ ਮੂੰਹ ਨੂੰ ਦਿਲ ਲਾਇਆ ਵਾ, ਇਹ ਤੁਸੀਂ ਸਮਝੋ ਮੇਰਾ ਮੂੰਹ ਮਿੱਠਾ ਕਰਾਤਾ, ਤੇ ਗਲ ਦੇ ਵਿੱਚ ਮੇਰੇ ਹਾਰ ਜਿਹੜਾ ਤੁਸੀਂ ਜਿੱਤ ਦਾ ਪਾਤਾ ਵਾ, ਖਾਲਸਾ ਰਾਜ ਦਾ ਝੰਡਾ ਅੱਜ ਤੋਂ ਬਾਅਦ ਗੱਡਿਆ ਗਿਆ ਵਾ, ਖਾਲਸਾ ਰਾਜ ਜ਼ਰੂਰ ਆਊਗਾ। ਉਹਨਾਂ ਨੇ ਇਹ ਗੱਲ ਕਹੀ ਸੀ। ਸੋ ਇਸ ਤਰ੍ਹਾਂ ਆਪਣਾ ਰਾਜ ਵੀ ਰਿਹਾ ਤੇ ਜੋ ਆਪਣੇ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਉਹ ਵੀ ਤੁਹਾਨੂੰ ਦੱਸਤੀਆਂ। ਹੁਣ ਤਗੜੇ ਹੋ ਕੇ ਆਪਾਂ ਵੀ ਸਾਥ ਦਈਏ, ਕਿਉਂਕਿ ਇਤਿਹਾਸ ਘੱਟ ਤੋਂ ਘੱਟ ਪੰਜਾਹ ਸਾਲਾਂ ਬਾਅਦ ਬਣਦਾ ਹੁੰਦਾ ਵਾ। ਤੇ ਇਹ ਜਦੋਂ ਕਿਸਾਨੀ ਦਾ ਇਤਿਹਾਸ ਬਣੂਗਾ ਤੇ ਤੁਹਾਡਾ ਨਾਮ ਵੀ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣਾ ਵਾ।